ਆਖਿਰ ਕਿਉਂ ਦੋ ਪਠਾਣਾਂ ਨੇ ਗੁਰੂ ਸਾਹਿਬ ਦੇ ਖੰਜਰ ਮਾਰਿਆ ਸੀ? ਉਹ ਕੌਣ ਅੰਗਰੇਜ਼ ਸੀ ਜਿਸ ਨੇ guru gobind Singh ji ਦੇ ਜ਼ਖਮ ਉੱਤੇ ਟਾਂਕੇ ਲਗਾਏ ਸਨ? ਕੀ ਸੀ guru gobind Singh ji ਦੇ ਆਖਰੀ ਬੋਲ? ਸੂਬਾ ਸਰਹੰਦ ਵਜ਼ੀਰ ਖਾਨ ਵੱਲੋਂ ਭੇਜੇ ਦੋ ਪਠਾਣਾਂ ਨੂੰ ਵਜ਼ੀਰ ਖਾਨ ਨੇ ਬਹੁਤ ਵੱਡੇ ਵੱਡੇ ਲਾਲਚ ਦਿੱਤੇ ਹੋਏ ਸੀ ਕਿ ਤੁਹਾਨੂੰ ਬਹੁਤ ਮਾਇਆ ਦਿੱਤੀ ਜਾਊਗੀ, ਵੱਡੇ ਵੱਡੇ ਤੋਹਫੇ ਦਿੱਤੇ ਜਾਣਗੇ ਤੇ ਹੋਰ ਵੀ ਬਹੁਤ ਕੁਝ ਕਹਿ ਕੇ ਵਜ਼ੀਰ ਖਾਨ ਨੇ ਉਹਨਾਂ ਦੋ ਪਠਾਣਾਂ ਨੂੰ ਭੇਜਿਆ। ਜਦ ਇਹ ਪਠਾਨ ਨੰਦੇੜ ਦੀ ਧਰਤੀ ਤੇ ਪਹੁੰਚੇ ਤਾਂ ਇਹਨਾਂ ਨੇ ਪਹਿਲਾਂ ਗੁਰੂ ਸਾਹਿਬ ਦਾ ਤੇ ਸਿੱਖਾਂ ਦਾ ਵਿਸ਼ਵਾਸ ਜਿੱਤਿਆ। ਹਰ ਜਗ੍ਹਾ ਤੇ ਹਰ ਕੰਮ ਵਿੱਚ ਇਹ ਗੁਰੂ ਸਾਹਿਬ ਨਾਲ ਰਹਿੰਦੇ। ਸੁਣੋ ਹੁਣ ਇਹਨਾਂ ਦੋਵੇਂ ਪਠਾਣਾਂ ਨੇ ਹਮਲਾ ਕਿਵੇਂ ਕੀਤਾ ਸੀ। ਉਸ ਦਿਨ ਸ਼ਾਮ ਦਾ ਵੇਲਾ ਸੀ। ਪਾਠ ਸੰਪੂਰਨ ਹੋਣ ਤੋਂ ਬਾਅਦ ਸਿੱਖ ਸੰਗਤ ਘਰਾਂ ਨੂੰ ਚਲੀ ਗਈ। ਸਿੱਖ ਵੀ ਆਪਣੇ ਆਪਣੇ ਟਿਕਾਣਿਆਂ ਤੇ ਚਲੇ ਜਾਂਦੇ ਨੇ। ਤਾਂ ਗੁਰੂ ਸਾਹਿਬ ਵੀ ਆਪਣੇ ਤੰਬੂ ਵਿੱਚ ਆਏ ਤੇ ਆਪਣੇ ਪਲੰਘ ਤੇ ਆਰਾਮ ਫਰਮਾਉਣ ਲੱਗੇ। ਗੁਰੂ ਜੀ ਦੇ ਪਿੱਛੇ ਪਿੱਛੇ ਪਠਾਨ ਵੀ ਚਲੇ ਜਾਂਦੇ ਨੇ। ਗੁਰੂ ਜੀ ਨੇ ਆਪਣੇ ਤੰਬੂ 'ਚ ਮੌਜੂਦ ਸਿੱਖ ਨੂੰ ਕਿਸੇ ਕੰਮ ਲਈ ਬਾਹਰ ਭੇਜਿਆ ਹੋਇਆ ਸੀ। ਇਹ ਮੌਕਾ ਵੇਖ ਕੇ ਇੱਕ ਪਠਾਨ ਅੰਦਰ ਆਉਂਦਾ ਏ ਤੇ ਖੰਜਰ ਕੱਢ ਕੇ ਬਹੁਤ ਤੇਜ਼ੀ ਨਾਲ ਪਠਾਨ ਨੇ ਹਮਲਾ ਕਰ ਦਿੱਤਾ। ਖੰਜਰ ਗੁਰੂ ਸਾਹਿਬ ਦੀ ਵੱਖੀ ਵਿੱਚ ਲੱਗਦੇ ਸਾਰ ਹੀ ਖੂਨ ਵਗਣਾ ਸ਼ੁਰੂ ਹੋ ਗਿਆ ਤੇ ਖੂਨ ਬਹੁਤ ਤੇਜ਼ੀ ਨਾਲ ਵਗਣ ਲੱਗਾ। ਜਦ ਇਹ ਪਠਾਨ ਦੂਜਾ ਵਾਰ ਕਰਨ ਲੱਗਾ ਤਾਂ guru gobind Singh ji ਨੇ ਖੱਬੇ ਹੱਥ ਨਾਲ ਖੰਜਰ ਫੜਿਆ ਤੇ ਸੱਜੇ ਹੱਥ ਨਾਲ ਤੇਗ ਫੜ ਕੇ ਇਸ ਦਾ ਗਾਟਾ ਲਾਹ ਦਿੱਤਾ। ਬਾਹਰ ਖੜਾ ਹੋਇਆ ਪਠਾਨ ਡਰ ਕੇ ਭੱਜ ਗਿਆ। ਇਸ ਤੋਂ ਬਾਅਦ ਗੁਰੂ ਜੀ ਨੇ ਸਿੰਘਾਂ ਨੂੰ ਆਵਾਜ਼ ਲਗਾਈ ਤਾਂ ਸਿੰਘ ਭੱਜ ਕੇ ਗੁਰੂ ਜੀ ਵੱਲ ਗਏ ਤਾਂ ਸਿੰਘਾਂ ਨੇ ਦੇਖਿਆ ਕਿ ਗੁਰੂ ਜੀ ਦਾ ਚਿੱਟਾ ਬਾਣਾ ਖੂਨ ਨਾਲ ਭਿੱਜਿਆ ਹੋਇਆ ਸੀ। ਗੁਰੂ ਜੀ ਦੇ ਪਲੰਘ ਤੋਂ ਵੀ ਖੂਨ ਚੋ ਰਿਹਾ ਸੀ। ਇੰਨਾ ਖੂਨ ਵੇਖ ਕੇ ਸਿੱਖ ਘਬਰਾ ਜਾਂਦੇ ਹਨ, ਪਰ ਉੱਥੇ ਹੀ ਗੁਰੂ ਸਾਹਿਬ ਬਹੁਤ ਹੌਸਲੇ ਵਿੱਚ ਸੀ। ਗੁਰੂ ਜੀ ਨੇ ਆਪਣੇ ਹੱਥ ਨਾਲ ਜ਼ਖਮ ਫੜਿਆ ਹੋਇਆ ਸੀ। ਗੁੱਸੇ 'ਚ ਸਿੰਘਾਂ ਨੇ ਭੱਜਦੇ ਹੋਏ ਪਠਾਨ ਨੂੰ ਫੜਿਆ ਤੇ ਉਸ ਨੂੰ ਉੱਥੇ ਹੀ ਤਲਵਾਰਾਂ ਮਾਰ-ਮਾਰ ਕੇ ਮਾਰ ਦਿੱਤਾ। ਤਾਂ ਸਿੰਘਾਂ ਨੇ ਅਮਰ ਸਿੰਘ ਨਾਮ ਦੇ ਵਿਅਕਤੀ ਬੁਲਾਇਆ। ਉਸ ਨੇ ਆਣ ਕੇ ਗੁਰੂ ਸਾਹਿਬ ਦਾ ਉਹ ਫੱਟ ਸਿਉ ਦਿੱਤਾ। guru gobind Singh ji ਦੇ ਉੱਤੇ ਹੋਏ ਹਮਲੇ ਦੀ ਖਬਰ ਜਦ ਬਹਾਦਰ ਸ਼ਾਹ ਕੋਲ ਪਹੁੰਚੀ ਤਾਂ ਉਸਨੇ ਆਪਣੇ ਪਰਸਨਲ ਡਾਕਟਰ ਨਿਕੋਲਾਓ ਮਨੂਚੀ guru gobind Singh ji ਦਾ ਇਲਾਜ ਕਰਨ ਲਈ ਭੇਜਿਆ। ਇਹ ਡਾਕਟਰ ਸਿੱਖਾਂ ਨੂੰ ਪਹਿਲਾਂ ਤੋਂ ਵੀ ਜਾਣਦਾ ਸੀ। ਜਦ 14 ਸਾਲ ਦੀ ਉਮਰ ਵਿੱਚ ਇਹ ਵੈਨਿਸ ਤੋਂ ਭਾਰਤ ਆ ਗਿਆ। ਭਾਰਤ ਵਿੱਚ ਪਹਿਲਾਂ ਤਾਂ ਇਸਨੇ ਦਾਰਾ ਸ਼ਿਕੋਹ ਕੋਲ ਨੌਕਰੀ ਕੀਤੀ। ਜਦ ਨਿਕੋਲਾਓ ਮਨੂਚੀ ਦਾਰਾ ਸ਼ਿਕੋਹ ਦਾ ਪਰਸਨਲ ਡਾਕਟਰ ਸੀ, ਇਸ ਵਿੱਚ ਦਾਰਾ ਸ਼ਿਕੋਹ ਦਾ ਇਲਾਜ ਕਿਤੇ ਨਹੀਂ ਸੀ ਹੋ ਰਿਹਾ। ਤਾਂ ਇਸ ਡਾਕਟਰ ਨੇ ਸਰਚ ਕੀਤਾ ਕਿ ਭਾਰਤ ਦਾ ਸਭ ਤੋਂ ਵੱਡਾ ਮੈਡੀਕਲ ਇੰਸਟੀਚਿਊਟ ਕਿੱਥੇ ਹੈ। ਤਾਂ ਏਸ਼ੀਆ ਦੇ ਸਭ ਤੋਂ ਵੱਡੇ ਦਵਾਖਾਨਿਆਂ ਵਿੱਚੋਂ ਗਿਣਿਆ ਜਾਣ ਵਾਲਾ ਗੁਰੂ ਹਰਰਾਏ ਸਾਹਿਬ ਜੀ ਦਾ ਦਵਾਖਾਨਾ ਇਸ ਨੂੰ ਮਿਲਿਆ। ਉੱਥੇ ਜਾ ਕੇ ਦਵਾਈ ਲੈਂਦਾ ਹੈ, ਜਿਸ ਨਾਲ ਫਿਰ ਦਾਰਾ ਸ਼ਿਕੋਹ ਠੀਕ ਹੁੰਦਾ। ਆਪਣੀ ਕਿਤਾਬ ਸਟੋਰੀਆ ਦ ਮੋਗੋਰ ਵਿੱਚ ਵੀ ਇਸ ਨੇ ਇਸ ਘਟਨਾ ਦਾ ਜ਼ਿਕਰ ਕੀਤਾ ਸੀ। ਤਾਂ ਜਦ ਨਿਕੋਲਾਓ ਮਨੂਚੀ guru gobind Singh ji ਕੋਲ ਆਇਆ ਤਾਂ ਇਸ ਡਾਕਟਰ ਨੇ ਗੁਰੂ ਸਾਹਿਬ ਦਾ ਉਹ ਫੱਟ ਖੋਲ ਕੇ ਦੁਬਾਰਾ ਸਿਉ ਦਿੱਤਾ ਤੇ ਭਾਰੀ ਜੜੀ ਬੂਟਿਆਂ ਨਾਲ ਇਲਾਜ ਕੀਤਾ ਗਿਆ। ਲਗਾਤਾਰ 12 ਦਿਨ ਡਾਕਟਰ ਨਿਕੋਲਾਓ ਮਨੂਚੀ ਇਲਾਜ ਕਰਦਾ ਰਿਹਾ। ਇਸ ਵਿੱਚ ਹੀ ਇਸ ਡਾਕਟਰ ਨੂੰ ਕਈ ਸੋਨੇ ਦੀਆਂ ਮੋਹਰਾਂ ਵੀ ਦਿੱਤੀਆਂ ਗਈਆਂ। ਇਸ ਤੋਂ ਬਾਅਦ guru gobind Singh ji ਠੀਕ ਹੋਣ ਲੱਗ ਪਏ ਤੇ ਜ਼ਖਮ ਭਰਨ ਲੱਗ ਪਏ ਤੇ guru gobind Singh ji ਦੀ ਹਾਲਤ ਵਿੱਚ ਹੁਣ ਸੁਧਾਰ ਆਉਣ ਲੱਗ ਪਿਆ ਸੀ। ਕਈ ਸ਼ਾਹੀ ਲੋਕ guru gobind Singh ji ਦੇ ਦਰਸ਼ਨ ਕਰਨ ਲਈ ਆਏ। ਇਹਨਾਂ ਵਿੱਚੋਂ ਹੀ ਜਦ ਉਹਨਾਂ ਨੇ ਦੇਖਿਆ ਕਿ ਬਹੁਤ ਭਾਰੀ ਤੇ ਵੱਡਾ ਕਮਾਨ ਉੱਥੇ ਪਿਆ ਹੋਇਆ ਸੀ ਤੇ ਗੱਲਾਂ ਕਰਨ ਲੱਗਦੇ ਨੇ ਕਿ ਇੰਨਾ ਭਾਰੀ ਕਮਾਨ ਕੌਣ ਚਲਾਉਂਦਾ ਹੋਣਾ।
ਦੂਜਾ ਕਹਿੰਦਾ, ਨਹੀਂ ਨਹੀਂ, ਇਹ ਕਮਾਨ ਤਾਂ ਇਹਨਾਂ ਦੇ ਵੱਡੇ ਵਡੇਰੇ ਚਲਾਉਂਦੇ ਹੋਣਗੇ ਤੇ ਦਿਖਾਉਣ ਲਈ ਰੱਖਿਆ ਗਿਆ ਹੈ। ਨਾਲ ਖੜਾ Sikh ਇਹ ਗੱਲ ਸੁਣ ਲੈਂਦਾ ਹੈ ਤੇ ਕਹਿੰਦਾ, ਇਹ ਗੁਰੂ ਦਾ ਘਰ ਆ, ਇੱਥੇ ਕੁਝ ਵੀ ਦਿਖਾਵੇ ਲਈ ਨਹੀਂ ਹੁੰਦਾ। ਇਹ ਕਮਾਨ ਸਾਡੇ guru gobind Singh ji ਦਾ ਹੈ ਤੇ ਉਹੀ ਇਸ ਕਮਾਨ ਨੂੰ ਚਲਾਉਂਦੇ ਨੇ। ਤਾਂ ਜਦ ਇਹ ਗੱਲ ਗੁਰੂ ਸਾਹਿਬ ਕੋਲ ਜਾਂਦੀ ਹੈ ਤਾਂ ਉਸ ਵਕਤ ਗੁਰੂ ਜੀ ਪਹਿਲਾਂ ਨਾਲੋਂ ਠੀਕ ਸਨ, ਪਰ ਗੁਰੂ ਜੀ ਕਹਿੰਦੇ, ਹੁਣ ਤਾਂ ਗੱਲ ਸ਼ਸਤਰਾਂ ਦੀ ਆ ਗਈ ਏ, ਤੇ ਗੁਰੂ ਸਾਹਿਬ ਉਸ ਕਮਾਨ ਨੂੰ ਫੜ ਲੈਂਦੇ ਨੇ। ਸੰਗਤ ਬਹੁਤ ਮਨਾ ਕਰਦੀ ਹੈ ਕਿਉਂਕਿ ਉਹਨਾਂ ਨੇ ਗੁਰੂ ਜੀ ਦੀ ਹਾਲਤ ਵੇਖੀ ਹੋਈ ਸੀ, ਪਰ ਗੁਰੂ ਸਾਹਿਬ ਜੀ ਉਸ ਨੌ ਟੰਕੀ ਕਮਾਨ ਉੱਤੇ ਚਿੱਲਾ ਚੜਾਉਣ ਲੱਗੇ, ਜਾਣੀ ਤੰਦੀ ਨੂੰ ਚਾੜਨ ਲੱਗੇ, ਤਾਂ ਜ਼ਖਮ ਉੱਤੇ ਲਗਾਏ ਗਏ 9 ਟਾਂਕੇ ਖੁੱਲ ਜਾਂਦੇ ਨੇ। ਗੁਰੂ ਜੀ ਦਾ ਬਾਣਾ ਪੂਰੀ ਤਰ੍ਹਾਂ ਖੂਨ ਨਾਲ ਭਿੱਜ ਗਿਆ ਤੇ ਜਿਸ ਜਗ੍ਹਾ ਤੇ ਗੁਰੂ ਜੀ ਖੜੇ ਹੋਏ ਸਨ ਉਹ ਧਰਤੀ ਵੀ ਪੂਰੀ ਤਰ੍ਹਾਂ ਖੂਨ ਦੇ ਨਾਲ ਲਾਲ ਹੋ ਗਈ। ਤਾਂ ਨਾਲ ਹੀ ਸਿੰਘਾਂ ਵੱਲੋਂ ਫੇਰ ਉਸ ਡਾਕਟਰ ਨੂੰ ਬੁਲਾਇਆ ਗਿਆ, ਪਰ guru gobind Singh ji ਨੇ ਉਸ ਡਾਕਟਰ ਨੂੰ ਮਨਾ ਕਰ ਦਿੱਤਾ ਕਿ ਹੁਣ ਇਸ ਫੱਟ ਉੱਤੇ ਕੋਈ ਟਾਂਕੇ ਨਹੀਂ ਲੱਗਣਗੇ। ਸੰਗਤ ਨੇ ਵੀ ਬਹੁਤ ਮਿੰਨਤਾਂ ਕੀਤੀਆਂ, ਪਰ ਇਸ ਤੋਂ ਬਾਅਦ ਗੁਰੂ ਜੀ ਨੇ ਕਿਸੇ ਨੂੰ ਹੱਥ ਨਹੀਂ ਲਾਉਣ ਦਿੱਤਾ। ਫਿਰ ਗੁਰੂ ਸਾਹਿਬ ਨੇ ਆਪ ਹੀ ਇੱਕ ਕਮਰ ਕੱਸਾ ਬੰਨ੍ਹ ਲਿਆ ਤੇ ਕੁਝ ਸਿੱਖਾਂ ਨੂੰ ਹੁਕਮ ਕੀਤਾ ਕਿ ਚੰਦਨ ਦੀ ਲੱਕੜ ਲਿਆਈ ਜਾਵੇ। ਫਿਰ guru gobind Singh ji ਨੇ ਕਿਹਾ ਕਿ ਹੁਣ ਇਸ ਸਰੀਰ ਨੂੰ ਛੱਡਣ ਦਾ ਵੇਲਾ ਆ ਗਿਆ ਏ। ਗੁਰੂ ਸਾਹਿਬ ਨੇ ਉਪਦੇਸ਼ ਦੇਣਾ ਸ਼ੁਰੂ ਕੀਤਾ। ਇਸ ਵਿੱਚ ਹੀ ਸਿੱਖਾਂ ਦਾ ਰੋਣਾ ਆ ਜਾਂਦਾ ਏ ਤੇ ਕਹਿੰਦੇ, ਗੁਰੂ ਜੀ ਅਸੀਂ ਤੁਹਾਡੇ ਬਿਨਾਂ ਕਿਵੇਂ ਰਵਾਂਗੇ, ਕਿਸ ਦੇ ਲੜ ਲਾ ਕੇ ਜਾ ਰਹੇ ਹੋ ਸਾਨੂੰ? ਤਾਂ ਫਿਰ guru gobind Singh ji ਨੇ ਕਿਹਾ ਕਿ ਅਸੀਂ ਤੁਹਾਨੂੰ ਅਕਾਲ ਪੁਰਖ ਦੇ ਹਵਾਲੇ ਕਰਨ ਜਾ ਰਹੇ ਹਾਂ। ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਪੰਜ ਪਿਆਰੇ ਸਜਾਏ ਹੋਏ ਸਨ। guru gobind Singh ji ਨੇ ਤਿੰਨ ਪਰਿਕਰਮਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕੀਤੀਆਂ। ਗੁਰੂ ਸਾਹਿਬ ਨੇ ਇਹ ਐਲਾਨ ਕੀਤਾ ਕਿ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਅਸੀਂ ਹੁਣ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਕਰ ਦਿੱਤੀ ਹੈ ਤੇ ਕਿਹਾ, ਅੱਜ ਤੋਂ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ, 10 ਗੁਰੂ ਸਾਹਿਬਾਨ ਦੀ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਹਾਜ਼ਰ ਹੋਵੇਗੀ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਕਿ ਗੁਰਬਾਣੀ ਦੇ ਲੜ ਲੱਗਣਾ ਹੈ, ਸ਼ਸਤਰਾਂ ਦਾ ਅਭਿਆਸ ਜਾਰੀ ਰੱਖਣਾ ਹੈ ਅਤੇ ਪੰਜ ਪਿਆਰੇ ਦੇ ਹੁਕਮ ਨੂੰ ਹੀ ਸਾਡਾ ਹੁਕਮ ਮੰਨਣਾ। ਅੱਧੀ ਰਾਤ ਤੱਕ ਉਪਦੇਸ਼ ਦੇਣ ਤੋਂ ਬਾਅਦ ਗੁਰੂ ਜੀ ਨੇ ਉੱਠ ਕੇ ਆਪਣੇ ਕਮਰ ਕੱਸੇ ਵਿੱਚ ਕਿਰਪਾਨ ਪਾ ਲਈ, ਮੋਢੇ ਤੇ ਕਮਾਨ ਟੰਗ ਲਿਆ ਤੇ ਤੀਰ ਲੈ ਲਏ। ਪੂਰੇ ਸ਼ਸਤਰਾਂ ਨਾਲ ਤਿਆਰ ਹੋ ਕੇ ਗੁਰੂ ਜੀ ਚਿਖਾ ਵੱਲ ਵਧਣ ਲੱਗੇ। ਤਾਂ ਫਿਰ ਗੁਰੂ ਜੀ ਨੇ ਆਖਰੀ ਵਾਰ ਫਤਿਹ ਬੁਲਾਈ। ਇਸ ਵਿੱਚ ਹੀ ਗੁਰੂ ਜੀ ਦਾ ਦਰਬਾਰੀ ਕਵੀ ਸੈਨਾਪਤ ਲਿਖਦਾ ਹੈ ਕਿ ਦੇਰ ਕਰੀ ਜਾਹਿ ਕਾਰੇ ਜਾਗੇ ਸਿੰਘ ਅਪਾਰ, ਵਾਹਿਗੁਰੂ ਜੀ ਕੀ ਫਤਿਹ ਕਹੀ ਅੰਤ ਕੀ ਬਾਰ। ਪੂਰੀ ਦੁਨੀਆ ਤੋਂ ਪਿਆਰਾ ਪੰਥ ਸਜਾਇਆ ਤੇ ਫਿਰ ਗੁਰੂ ਸਾਹਿਬ ਜੀ ਅਕਾਲ ਪੁਰਖ ਦੀ ਗੋਦ ਵਿੱਚ ਜਾ ਬਿਰਾਜੇ।